ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪਤਾ ਕਰਾਂਗੇ ਉਹ ਕਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਪਹਿਲੇ ਚਰਨ ਦੇ ਵਿੱਚ ਹੀ ਜਿਹੜੇ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ ਡਾਇਰੈਕਟ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਉਂਕਿ ਜਿਹੜੀ ਇਹ ਸਕੀਮ ਹੈ ਦੋ ਚਰਨਾਂ ਦੇ ਵਿੱਚ ਸ਼ੁਰੂ ਹੋਏਗੀ। ਦੋ ਚਰਨਾਂ ਦੇ ਵਿੱਚ ਮਤਲਬ ਕਿ ਪਹਿਲਾਂ ਇੱਕ ਤਰ੍ਹਾਂ ਦੀਆਂ ਔਰਤਾਂ ਹੋਣਗੀਆਂ ਜਿਨ੍ਹਾਂ ਨੂੰ ਸਿੱਧੀ ਤਰ੍ਹਾਂ ਦੀ ਇਹ ਪੇਮੈਂਟ ਮਿਲਣੀ ਸ਼ੁਰੂ ਹੋ ਜਾਏਗੀ। ਜਦੋਂ ਉਹਨਾਂ ਨੂੰ ਪੇਮੈਂਟ ਮਿਲਣੀ ਸ਼ੁਰੂ ਹੋ ਗਈ, ਫਿਰ ਦੂਸਰੀਆਂ ਔਰਤਾਂ ਵਾਸਤੇ ਇਹ ਸਕੀਮ ਖੁੱਲ੍ਹ ਜਾਏਗੀ। ਹੁਣ ਉਹ ਕਿਹੜੀਆਂ-ਕਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਪਹਿਲੇ ਚਰਨ ਦੇ ਵਿੱਚ ਇਹ ਸਕੀਮ ਮਿਲੇਗੀ ਅਤੇ ਦੂਜੇ ਚਰਨ ਦੇ ਵਿੱਚ ਇਹ ਸਕੀਮ ਮਿਲੇਗੀ, ਉਹ ਅਪਲਾਈ ਕਰ ਸਕਦੀਆਂ ਨੇ। ਅਤੇ ਤੁਸੀਂ ਆਪਣੇ ਆਪ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਲੈਣਾ ਹੈ ਕਿ ਤੁਸੀਂ ਕਿਹੜੇ ਚਰਨ ਦੇ ਵਿੱਚ ਆ ਸਕਦੇ ਹੋ। ਤਾਂ ਦੋਸਤੋ ਤਾਂ ਦੋਸਤੋ ਆਪਾਂ ਆ ਚੁੱਕੇ ਹਾਂ ਮੇਨ ਅਪਡੇਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਗਿਆਰਾਂ ਸੌ ਰੁਪਏ ਜਿਹੜੀ ਮਹਿਲਾ ਸਹਾਇਤਾ ਯੋਜਨਾ ਦੇ ਨਾਂ 'ਤੇ ਸਕੀਮ ਚਲਾਈ ਜਾਵੇਗੀ, ਉਹ ਦੋ ਪੜਾਵਾਂ ਦੇ ਵਿੱਚ ਲਾਗੂ ਹੋਵੇਗੀ। ਕਿਹੜੇ ਕਿਹੜੇ ਉਹ ਪੜਾਅ ਰਹਿਣ ਵਾਲੇ ਨੇ ਤੁਹਾਨੂੰ ਦੱਸ ਦਈਏ। ਤੁਸੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਮਹਾਂਲਕਸ਼ਮੀ ਯੋਜਨਾ ਦੋ ਹਿੱਸਿਆਂ ਦੇ ਵਿੱਚ ਲਾਗੂ ਕੀਤੀ ਜਾਵੇਗੀ ਤਾਂ ਜੋ ਪਹਿਲਾਂ ਜ਼ਰੂਰਤਮੰਦ ਮਹਿਲਾਵਾਂ ਦੇ ਹੱਕ ਦੇ ਵਿੱਚ ਇਹ ਜਿਹੜੀਆਂ ਸਕੀਮ ਪਹੁੰਚ ਸਕੇ। ਠੀਕ ਹੈ, ਹੇਠਾਂ ਦੱਸ ਰਹੇ ਹਾਂ ਕਿ ਇਹ ਸਕੀਮ ਦੇ ਵਿੱਚ ਕਿਵੇਂ ਪੂਰੀ ਹੋਏਗੀ, ਪੰਜਾਬ ਦੇ ਵਿੱਚ ਪੂਰੇ ਕਿਵੇਂ ਲਾਗੂ ਹੋਏਗੀ ਅਤੇ ਪਹਿਲਾਂ ਕਿਸ ਕਿਸ ਨੂੰ ਲਾਭ ਮਿਲੇਗਾ, ਬਾਅਦ ਦੇ ਵਿੱਚ ਕਿਸ ਨੂੰ ਲਾਭ ਮਿਲੇਗਾ, ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਪਹਿਲੇ ਪੜਾਅ ਦੀ ਗੱਲ ਕਰੀਏ ਤਾਂ ਦੋਸਤੋ ਪਹਿਲੇ ਪੜਾਅ, ਪਹਿਲਾ ਸਟੈਪ ਕੀ ਰਹੇਗਾ ਜਦੋਂ ਸਕੀਮ ਸ਼ੁਰੂ ਹੋਏਗੀ? ਤਾਂ ਦੋਸਤੋ ਸ਼ੁਰੂਆਤੀ ਤੌਰ ਤੇ ਇਹ ਯੋਜਨਾ ਸਭ ਤੋਂ ਜ਼ਿਆਦਾ ਜ਼ਰੂਰਤਮੰਦ ਮਹਿਲਾਵਾਂ ਦੇ ਲਈ ਹੋਵੇਗੀ। ਹੁਣ ਇਹ ਮਹਿਲਾਵਾਂ ਕਿਹੜੀਆਂ ਨੇ, ਇਹਨਾਂ ਦੀ ਬਾਰੇ ਗੱਲ ਕਰੀਏ ਤੇ ਆਪਾਂ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਸਭ ਤੋਂ ਪਹਿਲਾਂ ਹਜ਼ਾਰ ਰੁਪਏ ਮਿਲਣਗੇ। ਠੀਕ ਹੈ, ਫਸਟ ਨੰਬਰ ਤੇ ਨੇ ਵਿਧਵਾ ਔਰਤਾਂ। ਠੀਕ ਹੈ, ਵਿਧਵਾ ਮਹਿਲਾਵਾਂ, ਵਿਡੋਜ਼, ਜਿਨ੍ਹਾਂ ਦੇ ਪਤੀ ਨਹੀਂ ਹਨ ਅਤੇ ਜੋ ਵਿੱਤੀ ਤੰਗੀ ਦਾ ਸ਼ਿਕਾਰ ਹਨ, ਯਾਨੀ ਕਿ ਜਿਹੜੀਆਂ ਔਰਤਾਂ ਇਕੱਲੀਆਂ ਰਹਿੰਦੀਆਂ ਨੇ, ਉਹਨਾਂ ਦੇ ਪਤੀ ਨਹੀਂ ਨੇ ਅਤੇ ਜਵਾਕਾਂ ਦਾ ਖਰਚਾ ਉਠਾਉਣਾ ਜਿਹੜਾ ਬਹੁਤ ਮੁਸ਼ਕਿਲ ਹੋ ਜਾਂਦਾ। ਇਸ ਤਰੀਕੇ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਪਹਿਲਾਂ ਪਹਿਲ ਦਿੱਤੀ ਜਾਵੇਗੀ ਇਸ ਸਕੀਮ ਦੇ ਵਿੱਚ। ਦੂਜੀਆਂ ਕਿਹੜੀਆਂ? ਜਿਹੜੀਆਂ ਤਲਾਕਸ਼ੁਦਾ ਨੇ, ਜਿਨ੍ਹਾਂ ਦਾ ਕੋਈ ਵੀ ਆਮਦਨ ਦਾ ਸਾਧਨ ਨਾ ਹੋਵੇ। ਤੀਜਾ ਹੈ ਘੱਟ ਆਮਦਨ ਵਾਲੀਆਂ, ਜਿਨ੍ਹਾਂ ਦੀ ਘਰੇਲੂ ਆਮਦਨ ਹੈ ਜਿਹੜੀ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਉਹਨਾਂ ਨੂੰ ਇਹ ਸਕੀਮ ਪਹਿਲਾਂ ਮਿਲੇਗੀ। ਅਗਲਾ ਹੈ ਮਜ਼ਦੂਰ ਮਹਿਲਾਵਾਂ, ਜਿਹੜੀਆਂ ਰੋਜ਼ ਦੀ ਰੋਜ਼ ਰੋਟੀ 'ਤੇ ਨਿਰਭਰ ਕਰਦੀਆਂ ਨੇ, ਯਾਨੀ ਕਿ ਅੱਜ ਜੇ ਉਹ ਤਿੰਨ ਚਾਰ ਸੌ ਰੁਪਈਆ ਕਮਾ ਕੇ ਲੈ ਆਈਆਂ ਤਾਂ ਉਹਨਾਂ ਦੇ ਘਰੇ ਜਿਹੜੀ ਰੋਟੀ ਪੱਕ ਜਾਣੀ ਹੈ, ਜੇ ਨਹੀਂ ਕਮਾ ਕੇ ਲਿਆਉਂਦੀਆਂ ਤਾਂ ਦੋਸਤੋ ਉਹਨਾਂ ਨੂੰ ਭੁੱਖੇ ਹੀ ਸੌਣਾ ਪੈ ਸਕਦਾ। ਇਸ ਕੈਟੇਗਰੀ ਦੇ ਵਿੱਚ ਜਿਹੜੀਆਂ ਔਰਤਾਂ ਆਉਂਦੀਆਂ ਨੇ, ਠੀਕ ਹੈ, ਉਹਨਾਂ ਨੂੰ ਪੈਸੇ ਦਿੱਤੇ ਜਾਣਗੇ ਜਿਹੜੇ ਇਹ ਸਕੀਮ ਦਿੱਤੀ ਜਾਏਗੀ। ਅਗਲਾ ਹੈ B P L, below poverty line, ਜਿਹੜੇ ਜਿਨ੍ਹਾਂ ਦੇ ਬੀ ਪੀ ਐਲ ਕਾਰਡ ਬਣੇ ਹੋਏ ਨੇ, ਠੀਕ ਹੈ ਜੀ, ਬੀ ਪੀ ਐਲ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਸਕੀਮ ਦਿੱਤੀ ਜਾਵੇਗੀ। ਤਾਂ ਪਹਿਲੇ ਪੜਾਅ ਦੇ ਵਿੱਚ ਖਾਸ ਨਿਯਮ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਨਿਯਮ ਰਹਿਣ ਵਾਲੇ ਨੇ? ਪਹਿਲਾ ਨਿਯਮ ਹੈ ਜਿਹੜਾ ਸਿਰਫ ਉਹੀ ਮਹਿਲਾਵਾਂ ਲਾਭਪਾਤਰੀਆਂ ਹੋਣਗੀਆਂ ਜਿਨ੍ਹਾਂ ਦੇ ਬੈਂਕ ਖਾਤੇ ਆਧਾਰ ਕਾਰਡ ਦੇ ਨਾਲ ਲਿੰਕ ਹੋਣਗੇ। ਹੁਣ ਤੁਸੀਂ ਦੇਖ ਲਓ ਤੁਹਾਡੇ ਖਾਤੇ ਜਿਹੜੇ ਆਧਾਰ ਕਾਰਡ ਦੇ ਨਾਲ ਲਿੰਕ ਹੈਗੇ ਕਿ ਨਹੀਂ ਹੈਗੇ।
ਦੂਸਰਾ ਹੈ D B T, direct benefit transfer ਰਾਹੀਂ ਸਰਕਾਰ ਗਿਆਰਾਂ ਸੌ ਰੁਪਏ ਹਰ ਮਹੀਨੇ ਲਾਭਪਾਤਰੀ ਦੇ ਖਾਤੇ ਦੇ ਵਿੱਚ ਭੇਜੇਗੀ। ਹੁਣ ਜਿਹੜਾ ਹਜ਼ਾਰ ਰੁਪਈਆ ਹੈ ਹਰ ਮਹੀਨੇ ਉਹਨਾਂ ਦੇ ਖਾਤੇ ਦੇ ਵਿੱਚ ਆਏਗਾ ਜਿਨ੍ਹਾਂ ਦੇ ਇਹ ਆਧਾਰ ਕਾਰਡ ਜਿਹੜੇ ਲਿੰਕ ਨੇ, ਠੀਕ ਹੈ। ਮੇਨ ਪੁਆਇੰਟ ਇਹੀ ਹੈ ਕਿ ਉਹਨਾਂ ਦਾ ਆਧਾਰ ਕਾਰਡ ਖਾਤੇ ਨਾਲ ਲਿੰਕ ਹੋਣਾ ਚਾਹੀਦਾ ਅਤੇ ਉਸੇ ਜਦੋਂ ਆਧਾਰ ਕਾਰਡ ਦੇ ਹਿਸਾਬ ਨਾਲ ਦੋਸਤੋ ਇਹ ਡੀ ਬੀ ਟੀ ਚਾਲੂ ਹੋ ਜਾਂਦਾ ਹੈ, ਤਾਂ ਡਾਇਰੈਕਟ ਜਿਹੜੀ ਸਰਕਾਰ ਹੈ ਉਸਨੇ ਡੀ ਬੀ ਟੀ ਰਾਹੀਂ ਤੁਹਾਡੇ ਖਾਤੇ ਦੇ ਵਿੱਚ ਪੈਸਾ ਭੇਜਣਾ ਸ਼ੁਰੂ ਕਰ ਦੇਣਾ ਹੈ। ਉਸ ਤੋਂ ਅੱਗੇ ਦੀ ਗੱਲ ਕਰੀਏ ਤਾਂ ਇਸ ਪੜਾਅ ਦੇ ਵਿੱਚ ਤੀਹ ਤੋਂ ਪੈਂਤੀ ਲੱਖ ਮਹਿਲਾਵਾਂ ਨੂੰ ਤੁਰੰਤ ਲਾਭ ਮਿਲੇਗਾ, ਜਿਹੜਾ ਪਹਿਲਾ ਪੜਾਅ ਹੈ। ਇਹ ਸਕੀਮ ਪਹਿਲਾਂ ਕਿਰਤ ਪੁੱਛਤਾਛ ਅਤੇ ਦਸਤਾਵੇਜ਼ ਦੀ ਜਾਂਚ ਤੋਂ ਬਾਅਦ ਹੀ ਮਿਲੇਗੀ, ਯਾਨੀ ਕਿ ਇਹ ਸਕੀਮ ਹੈ ਜਿਹੜੀ ਉਹ ਤੁਹਾਡੇ ਡਾਕੂਮੈਂਟਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਏਗੀ, ਉਸ ਤੋਂ ਬਾਅਦ ਹੀ ਇਹ ਸਕੀਮ ਮਿਲੇਗੀ। ਅਗਲਾ ਹੈ, ਪਹਿਲੇ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਹੀ ਇਹ ਲਾਭ ਜਾਰੀ ਕਰ ਦਿੱਤਾ ਜਾਵੇਗਾ। ਜਦੋਂ ਸਕੀਮ ਸ਼ੁਰੂ ਹੋਏਗੀ, ਪਹਿਲੇ ਤਿੰਨ ਜਾਂ ਚਾਰ ਜਾਂ ਫਿਰ ਪੰਜ ਮਹੀਨੇ ਨੂੰ ਲੱਗ ਸਕਦੇ ਨੇ, ਸਕੀਮ ਤੁਹਾਨੂੰ ਡਾਇਰੈਕਟ ਮਿਲ ਜਾਵੇਗੀ, ਜਿਹੜੀਆਂ ਪਹਿਲਾਂ ਪਹਿਲੇ ਪੜਾਅ ਦੇ ਵਿੱਚ ਔਰਤਾਂ ਆਉਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਪੜਾਅ ਦੀਆਂ ਜਿਹੜੀਆਂ ਔਰਤਾਂ ਨੇ, ਮਹਿਲਾਵਾਂ ਨੇ, ਉਹ ਕਿਹੜੀਆਂ-ਕਿਹੜੀਆਂ ਰਹਿਣ ਵਾਲੀਆਂ ਨੇ। ਇਸ ਪੜਾਅ ਦੇ ਵਿੱਚ ਹੋਰ ਘੱਟ ਆਮਦਨ ਵਾਲੀਆਂ ਮਹਿਲਾਵਾਂ ਨੂੰ ਜੋੜਿਆ ਜਾਵੇਗਾ। ਕਿਹੜੀਆਂ-ਕਿਹੜੀਆਂ? ਜਿਨ੍ਹਾਂ ਦੀ ਢਾਈ ਲੱਖ ਦੇ ਰੁਪਏ ਤੱਕ ਜਿਹੜੀ ਘਰੇਲੂ ਆਮਦਨ ਵਾਲੀਆਂ ਮਹਿਲਾਵਾਂ ਨੂੰ ਸ਼ਾਮਲ ਕੀਤਾ ਜਾਵੇਗਾ। ਪਹਿਲਾਂ ਕਿੰਨਾ ਸੀ? ਇੱਕ ਲੱਖ, ਠੀਕ ਹੈ। ਜਿਹੜੀਆਂ ਜ਼ਰੂਰਤਮੰਦ ਸੀ ਉਹਨਾਂ ਨੂੰ ਪਹਿਲਾਂ ਸਕੀਮ ਦਿੱਤੀ ਜਾਵੇਗੀ, ਉਸ ਤੋਂ ਬਾਅਦ ਜਿਨ੍ਹਾਂ ਦੀ ਢਾਈ ਲੱਖ ਤੱਕ ਇਹ ਸਕੀਮ ਹੈ ਉਹਨਾਂ ਨੂੰ ਇਹ ਸਕੀਮ ਦਿੱਤੀ ਜਾਵੇਗੀ। ਘਰੇਲੂ ਔਰਤਾਂ ਜੋ ਕੰਮਕਾਜੀ ਨਹੀਂ ਹਨ, ਜਿਹੜੀਆਂ ਕੰਮਕਾਜੀ ਨੇ ਨੇ ਸਿਰਫ ਘਰ ਦਾ ਕੰਮ ਕਰਦੀਆਂ ਨੇ। ਅਗਲਾ ਵਿਦਿਆਰਥਣਾਂ, ਵਿਦਿਆਰਥਣਾਂ ਨੂੰ ਪੈਸੇ ਮਿਲਣਗੇ। ਉਹਨਾਂ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ? ਅਠਾਰਾਂ ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ। ਜਿਹੜੀਆਂ ਕਾਲਜ ਜਾਂ ਫਿਰ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਵੀ ਕਰ ਰਹੀਆਂ ਨੇ, ਉਹਨਾਂ ਨੂੰ ਇਹ ਪੈਸੇ ਮਿਲਣਗੇ। ਚਾਹੇ ਕੋਈ ਘਰੇ ਬੈਠੀ ਹੈ, ਸਿਲਾਈ ਵਗੈਰਾ ਦਾ ਕੰਮ ਕਰਦੀ ਹੈ ਜਿਹੜੀ ਕੁੜੀ, ਉਹਨਾਂ ਨੂੰ ਇਹ ਪੈਸੇ ਮਿਲਣਗੇ। ਅਠਾਰਾਂ ਸਾਲ ਤੋਂ ਉਮਰ ਵੱਧ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਆ ਜਾਂਦਾ ਜੀ ਮਹਿ ਕਿਸਾਨ ਮਹਿਲਾਵਾਂ, ਠੀਕ ਹੈ। ਕਿਸਾਨ ਮਹਿਲਾਵਾਂ ਜੋ ਖੇਤਾਂ ਦੇ ਵਿੱਚ ਕੰਮ ਕਰਦੀਆਂ ਨੇ, ਜਿਹੜੀ ਕਿ ਗਰੀਬ ਔਰਤਾਂ ਨੇ, ਠੀਕ ਹੈ, ਉਹਨਾਂ ਦੀਆਂ ਕੁੜੀਆਂ ਜੇ ਵੱਡੀਆਂ ਹੋ ਚੁੱਕੀਆਂ ਨੇ, ਠੀਕ ਹੈ, ਉਹ ਵੀ ਇਸ ਸਕੀਮ ਦਾ ਭਾਗੀਦਾਰ ਬਣਨਗੀਆਂ ਅਤੇ ਉਹ ਵੱਡੀਆਂ ਜਿਹੜੀਆਂ ਅਠਾਰਾਂ ਸਾਲ ਤੋਂ ਵੱਡੀਆਂ ਕੋਈ ਵੀ ਹੋਵੇ, ਉਹ ਵੀ ਇਸ ਸਕੀਮ ਦਾ ਭਾਗੀਦਾਰ ਬਣਨਗੀਆਂ। ਘਰ ਬੈਠ ਕੇ ਸਿਲਾਈ, ਹੱਥ ਕਲਾ, ਠੀਕ ਹੈ ਜੀ, ਕੋਈ ਵੀ ਹੈਂਡੀਕ੍ਰਾਫਟ ਹੈਂਡੀਕ੍ਰਾਫਟ ਦਾ ਕੋਈ ਕੰਮ ਕਰਦੀਆਂ ਹੋਣ, ਠੀਕ ਆ, ਹੱਥ ਬੁਣਾਈ ਦਾ ਕੰਮ ਕਰਦੀਆਂ ਹੋਣ, ਕਿਸੇ ਵੀ ਦਰੀ ਬੁਣਦੀਆਂ ਹੋਣ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਹੱਥਾਂ ਦੇ ਨਾਲ ਕੰਮ ਕਰਦੀਆਂ ਹੋਣ, ਠੀਕ ਹੈ, ਹੱਥ ਕਲਾ ਉਹਨਾਂ ਦੇ ਵਿੱਚ ਹੋਣੀ ਚਾਹੀਦੀ ਹੈ। ਔਨਲਾਈਨ ਕੰਮ ਕਰਦੀਆਂ ਹੋਣ, ਦੁੱਧ ਵੇਚਣ ਆਦਿ ਦਾ ਕੰਮ ਕਰਦੀਆਂ ਹੋਣ, ਇਹ ਸਾਰੀਆਂ ਮਹਿਲਾਵਾਂ ਜਿਹੜੀਆਂ ਇਸ ਸਕੀਮ ਦੇ ਵਿੱਚ ਕਵਰ ਕੀਤੀਆਂ ਜਾਣਗੀਆਂ। ਦੂਸਰੇ ਪੜਾਅ ਦੇ ਵਿੱਚ ਜਿਹੜਾ ਇਹਨਾਂ ਔਰਤਾਂ ਨੂੰ ਪੈਸਾ ਦਿੱਤਾ ਜਾਵੇਗਾ। ਹੁਣ ਇਸ ਤੋਂ ਬਾਅਦ ਗੱਲ ਕਰੀਏ ਤਾਂ ਦੂਜੇ ਪੜਾਅ ਦੇ ਖਾਸ ਨਿਯਮ ਕੀ ਰਹਿਣ ਵਾਲੇ ਨੇ। ਇਸ ਪੜਾਅ ਦੇ ਵਿੱਚ ਅੱਸੀ ਲੱਖ ਤੋਂ ਵੱਧ ਔਰਤਾਂ ਨੂੰ ਜਿਹੜਾ ਲਾਭ ਹੈ ਦਿੱਤਾ ਜਾਵੇਗਾ। ਇਹ ਲਾਭ ਅਧਿਕਾਰਿਕ ਵੈਬਸਾਈਟ ਅਤੇ ਸਰਕਾਰੀ ਦਫ਼ਤਰਾਂ ਦੁਆਰਾ ਅਰਜ਼ੀਆਂ ਦੀ ਜਾਂਚ ਤੋਂ ਬਾਅਦ ਮਿਲੇਗਾ। ਜਿਹੜੀਆਂ ਆਪਾਂ ਫਾਰਮ ਭਰਨਾ ਹੈ, ਕਿਵੇਂ ਭਰਨਾ, ਜਿਹੜਾ ਦੂ ਇਹ ਜਦੋਂ ਕਿਤੇ ਵੀ ਸਕੀਮ ਲਾਗੂ ਹੋਈ ਤੇ ਇਹ ਇਸ ਤੋਂ ਆਪਾਂ ਭਰਾਂਗੇ, ਠੀਕ ਹੈ। ਇਹ ਫਾਰਮ ਆਪਾਂ ਔਨਲਾਈਨ ਭਰਨਾ ਹੈ ਅਤੇ ਉਸ ਤੋਂ ਬਾਅਦ ਸਰਕਾਰੀ ਦਫ਼ਤਰ ਜਾਂ ਫਿਰ ਦੁਬਾਰਾ ਕਿਤੇ ਵੀ ਆਪਾਂ ਭਰ ਸਕਦੇ ਹਾਂ ਫਾਰਮ, ਜਾਂ ਤਾਂ ਔਨਲਾਈਨ ਹੋਏਗੀ ਜਾਂ ਫਿਰ ਸਰਕਾਰੀ ਦਫ਼ਤਰ ਦੇ ਵਿੱਚ ਵੀ ਪਾ ਸਕਦੇ ਹਾਂ। ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋਏਗੀ, ਵੈਰੀਫਿਕੇਸ਼ਨ ਤੋਂ ਬਾਅਦ ਆਪਣਾ ਫਾਰਮ ਓਕੇ ਹੋ ਜਾਏਗਾ ਅਤੇ ਆਪਾਂ ਨੂੰ ਪੈਸੇ ਮਿਲਣ ਲੱਗ ਜਾਣਗੇ। ਸਕੀਮ ਦੀ ਰਕਮ ਵੀ ਰਕਮ ਹੈ ਜਿਹੜੀ, ਠੀਕ ਹੈ, ਹੋ ਸਕਦੀ ਹੈ ਵਧੇਰੇ ਮਹਿਲਾਵਾਂ ਦੇ ਲਈ ਅੱਗੇ ਆਉਣ ਵਾਲੀ ਘੋਸ਼ਣਾਵਾਂ ਦੇ ਵਿੱਚ ਨਿਰਭਰ ਕਰਦੀ ਹੈ, ਇਹ ਵੱਧ ਵੀ ਸਕਦੀ ਹੈ ਸਕੀਮ। ਆਉਣ ਵਾਲੀ ਸਰਕਾਰ ਦੀ ਗੱਲ ਹੈ ਕਿ ਕੀ ਸਰਕਾਰ ਕੀ ਕਹਿੰਦੀ ਹੈ ਕਿ ਗਿਆਰਾਂ ਸੌ ਰੁਪਏ ਦੇ ਨਾਲ ਕੰਮ ਚੱਲ ਜਾਏਗਾ ਤਾਂ ਠੀਕ ਹੈ, ਨਹੀਂ ਤੇ ਇਹ ਸਕੀਮ ਵਧਾਈ ਵੀ ਜਾ ਸਕਦੀ ਹੈ, ਜਿਵੇਂ ਕਿ ਪੈਨਸ਼ਨ ਵੀ ਵਧਾਈ ਜਾਂਦੀ ਹੈ। ਇਹ ਸਕੀਮ ਛੇ ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ, ਯਾਨੀ ਕਿ ਜਿਹੜੀ ਇਹ ਸਕੀਮ ਹੈ, ਪਹਿਲਾ ਪੜਾਅ ਤੇ ਦੂਜਾ ਪੜਾਅ ਇਹ ਛੇ ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਜਾਏਗਾ। ਹੁਣ ਆਪਾਂ ਕੁਝ ਹੋਰ ਮਹੱਤਵਪੂਰਨ ਗੱਲਾਂ 'ਤੇ ਧਿਆਨ ਦਿੰਦੇ ਹਾਂ ਜੋ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਕੇਵਲ ਉਹੀ ਮਹਿਲਾਵਾਂ ਜੋ ਸਰਕਾਰੀ ਨਿਯਮਾਂ ਅਨੁਸਾਰ ਯੋਗ ਹੋਣਗੀਆਂ, ਉਹਨਾਂ ਨੂੰ ਹੀ ਲਾਭ ਦਿੱਤਾ ਜਾਵੇਗਾ। ਅਗਲਾ ਹੈ, ਬੈਂਕ ਖਾਤੇ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਅਤੀ ਜ਼ਰੂਰੀ ਹੈ, ਨਹੀਂ ਤਾਂ ਪੈਸੇ ਟ੍ਰਾਂਸਫਰ ਨਹੀਂ ਹੋਣਗੇ। ਡੀ ਬੀ ਟੀ ਰਾਹੀਂ ਜ਼ਰੂਰੀ ਹੈ ਦੋਸਤੋ, ਜੇ ਤੁਹਾਡਾ ਖਾਤਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਏਗਾ ਤਾਂ ਤੁਹਾਨੂੰ ਡੀ ਬੀ ਟੀ ਰਾਹੀਂ ਬੈਨੀਫਿਟ ਨਹੀਂ ਮਿਲ ਸਕੇਗਾ। ਇਸ ਕਰਕੇ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਜ਼ਰੂਰੀ ਹੈ, ਠੀਕ ਹੈ। ਬੈਂਕ ਖਾਤਾ ਕਿਸੇ ਵੀ ਸਰਕਾਰੀ ਰਜਿਸਟਰ, ਜਿਵੇਂ ਕਿ S B I, P N B, I C I ਅਤੇ H D F C bank ਆਦਿ ਤੁਹਾਡਾ ਖਾਤਾ ਹੋਣਾ ਚਾਹੀਦਾ, ਜਿਹੜਾ ਕਿ ਮਾਨਿਆ ਬੈਂਕ ਹੋਵੇ, ਠੀਕ ਹੈ। ਅਤੇ ਉਰੇ ਵੀ ਦੱਸਿਆ, ਜਿਹੜਾ ਤੁਹਾਡਾ ਆਧਾਰ ਕਾਰਡ ਜਦੋਂ ਲਿੰਕ ਨਹੀਂ ਹੋਏਗਾ ਤਾਂ ਤੁਹਾਨੂੰ ਕੈਸ਼ ਨਹੀਂ ਮਿਲਣਾ, ਮਿਲਣਾ ਤੁਹਾਨੂੰ ਔਨਲਾਈਨ ਟ੍ਰਾਂਸਫਰ ਹੈ। ਇਸ ਕਰਕੇ ਆਧਾਰ ਕਾਰਡ ਦੇ ਨਾਲ ਖਾਤਾ ਨੰਬਰ, ਠੀਕ ਹੈ, ਲਿੰਕ ਹੋਣਾ ਚਾਹੀਦਾ ਹੈ। ਅੱਗੇ ਤੁਹਾਨੂੰ ਦੱਸ ਦਈਏ, ਜੇਕਰ ਕਿਸੇ ਹੋਰ ਮਹਿਲਾ ਪਹਿਲਾਂ ਹੀ ਮਹਿਲਾ ਨੇ ਕਿਸੇ ਵੀ ਪਹਿਲਾਂ ਹੋਰ ਹੀ ਕੋਈ ਸਰਕਾਰੀ ਸਕੀਮ, ਜਿਵੇਂ ਕਿ ਵਿਡੋ ਪੈਨਸ਼ਨ ਹੋ ਗਈ, ਪੀ ਐਮ ਆਵਾਸ ਯੋਜਨਾ ਹੋ ਗਈ, ਕਿਸੇ ਵੀ ਤਰੀਕੇ ਦਾ ਕੋਈ ਲਾਭ ਲਿਆ ਹੋਇਆ ਹੈ ਤੇ ਉਹਨਾਂ ਨੂੰ ਇਹ ਸਕੀਮ ਨਹੀਂ ਦਿੱਤੀ ਜਾਵੇਗੀ। ਜ਼ਿਆਦਾ ਜਾਣਕਾਰੀ ਦੀ ਗੱਲ ਕਰੀਏ, ਜੇ ਤੁਸੀਂ ਲੈਣਾ ਚਾਹੁੰਦੇ ਹੋ ਜ਼ਿਆਦਾ ਜਾਣਕਾਰੀ ਤਾਂ ਇੱਕ ਹਜ਼ਾਰ ਛਿਹੱਤਰ 'ਤੇ ਤੁਸੀਂ ਕੋਲ ਕਰ ਸਕਦੇ ਹੋ ਜਾਂ ਫਿਰ ਪੰਜਾਬ ਸਰਕਾਰ ਦੀ punjab dot G O V dot in 'ਤੇ ਤੁਸੀਂ ਜਾ ਕੇ ਲੌਗਇਨ ਵੀ ਕਰ ਸਕਦੇ ਹੋ। ਇਹ ਸਕੀਮ ਲਾਗੂ ਹੋਣ ਦੀ ਤਰੀਕ ਜਲਦ ਹੀ ਐਲਾਨੀ ਜਾਵੇਗੀ, ਯਾਨੀ ਕਿ ਇਹ ਸਕੀਮ ਹੈ ਜਿਹੜੀ ਕਦੋਂ ਸ਼ੁਰੂ ਹੋਏਗੀ, ਜਲਦੀ ਹੀ ਇਹਦੇ ਬਾਰੇ ਅਧਿਕਾਰਿਕ ਨੋਟੀਫਿਕੇਸ਼ਨ ਆ ਜਾਏਗਾ। ਅਤੇ ਮਹਿਲਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਦਸਤਾਵੇਜ਼ ਤਿਆਰ ਰੱਖਣ ਅਤੇ ਨੋਟਿਸ ਜਾਰੀ ਹੋਣ ਤੋਂ ਤੁਰੰਤ ਅਪਲਾਈ ਕਰ ਸਕਣ। ਤਾਂ ਦੋਸਤੋ, ਤੁਸੀਂ ਇੱਕ ਮੈਂ ਵੀਡੀਓ ਪਹਿਲਾਂ ਬਣਾਈ ਸੀ, ਉਹ ਤੁਸੀਂ ਜਾ ਕੇ ਬੈਕ ਸਾਡੇ YouTube channel ਦੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ ਕਿਹੜੀ ਵੀਡੀਓ ਬਣਾਈ ਸੀ। ਤੁਸੀਂ ਥੰਬਨੇਲ ਵੀ ਦੇਖ ਸਕਦੇ ਹੋ ਉਹਦਾ। ਇਸ ਵੀਡੀਓ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਕੀਮ ਹੈ ਉਹਦੇ ਲਈ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਰੱਖਣੇ ਜ਼ਰੂਰੀ ਨੇ। ਤਾਂ ਦੋਸਤੋ, ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।